ਕੋਮਲ, ਗਰਿਮਾ ਸ਼ਰਮਾ, ਰਿਤਿਕਾ ਰਾਜਪੂਤ, ਇਹ ਸਾਰੇ ਬੱਚੇ ਆ ਜਾਣ। ਉਸ ਤੋਂ ਬਾਅਦ ਭੰਗੜਾ ਸਿਖਾਉਣ ਵਾਲੇ
ਸ਼੍ਰੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਕਥੇੜੇ ਦੇ ਐਨੂਅਲ ਫੰਕਸ਼ਨ 'ਚ ਸ਼ਾਮਿਲ ਹੋਣ ਆਏ ਹਾਂ। ਬੱਚਿਆਂ ਦੇ ਪਰਫਾਰਮੈਂਸਸ ਦੇਖ ਕੇ, ਜਿਹੜੇ ਬੱਚਿਆਂ ਨੇ ਪਿਛਲੇ ਸਾਲਾਂ ਦੇ ਵਿੱਚ ਕਲਾਸ ਦੇ ਵਿੱਚ ਅੱਵਲ ਦਰਜੇ ਹਾਸਲ ਕੀਤੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ। ਜਿਹੜੇ ਬੱਚਿਆਂ ਨੇ ਸਪੋਰਟਸ ਦੇ ਵਿੱਚ ਬਹੁਤ ਵਧੀਆ ਪਰਫਾਰਮ ਕੀਤਾ, ਕੋ ਕਰਿਕੂਲਰ ਐਕਟੀਵਿਟੀਜ਼ ਪਰਫਾਰਮ ਕੀਤਾ, ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕੀਤਾ। ਤੇ ਇਸ ਸਕੂਲ ਦੇ ਵਿੱਚ ਲਗਾਤਾਰ ਪਿਛਲੇ 4 ਸਾਲਾਂ ਤੋਂ ਕੰਮ ਚੱਲੀ ਜਾ ਰਿਹਾ। ਅਜੇ ਹੋਰ ਅਸੀਂ ਇਹਦੇ ਵਿੱਚ ਬਹੁਤ ਕੁਝ ਐਡ ਕਰ ਰਹੇ ਹਾਂ। ਨੰਗਲ ਸ਼ਹਿਰ ਦੇ ਤੇ ਆਸ-ਪਾਸ ਦੇ ਪਿੰਡਾਂ ਦੇ ਵੱਡੀ ਤਾਦਾਦ ਦੇ ਬੱਚੇ ਇੱਥੇ ਪੜ੍ਹਦੇ ਆ। ਇਸ ਸਕੂਲ ਨੂੰ ਅਸੀਂ ਹੋਰ ਸ਼ਾਨਦਾਰ ਬਣਾਵਾਂਗੇ। ਸਾਰੇ ਬੱਚੇ ਤੇ ਉਹਨਾਂ ਦੇ ਮਾਤਾ-ਪਿਤਾ ਤੇ ਨੰਗਲ ਸ਼ਹਿਰ ਦੇ ਹੋਰ ਮੋਹਤਬਰ ਸ਼ਖਸੀਅਤਾਂ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਤੁਸੀਂ ਇਸ ਸਕੂਲ ਦਾ ਟਰਾਂਸਫਰਮੇਸ਼ਨ ਦੇਖਿਆ, 4 ਸਾਲ ਪਹਿਲਾਂ ਦੀਆਂ ਫੋਟੋਆਂ ਦੇਖ ਲਿਓ ਤੇ ਅੱਜ ਦੇਖੋ। ਤੇ ਮੈਨੂੰ ਲੱਗਦਾ ਹੈ ਜਦੋਂ ਦਾ ਇਹ ਮਹਿਕਮਾ ਮੇਰੇ ਕੋਲ ਹੈ, ਸਕੂਲ ਦੇ ਵਿੱਚ ਐਦਾਂ ਦਾ ਕੋਈ ਦਿਨ ਨਹੀਂ ਹੋਣਾ ਕਿ ਮਿਸਤਰੀ ਗਿਆ ਨਾ ਹੋਵੇ, ਕੁਛ ਨਾ ਕੁਛ, ਕੁਛ ਨਾ ਕੁਛ ਚੱਲੀ ਜਾ ਰਿਹਾ। ਤੇ ਅਸੀਂ ਇੱਥੇ ਹੋਰ ਜਿਹੜਾ ਹੈ ਇਸ ਨੂੰ ਐਕਸਪੈਂਡ ਕਰੀ ਜਾ ਰਹੇ ਹਾਂ। ਬੜੀ ਖੁਸ਼ੀ ਹੁੰਦੀ ਹੈ ਕਿ ਬੱਚੇ ਜੋ ਸਾਡੇ ਸਾਹਮਣੇ ਬੈਠੇ ਹੈ, ਸਾਡੀ ਬੱਚੀਆਂ, ਸਾਡੇ ਬੱਚੇ, ਇਹ ਸਾਡਾ ਭਵਿੱਖ ਹੈ, ਸਾਡੇ ਸ਼ਹਿਰ ਦੀ ਸ਼ਾਨ ਹੈ।
ਆ ਤੁਹਾਡੀ ਬਾਤ।
ਸਾਡੀ ਕਿੱਥੇ ਨਹੀਂ, ਕਿਤੇ ਨਹੀਂ, ਹਟੋ। ਠਹਿਰ ਜਾ।
ਤਿਲਕ ਰਾਜ ਜੀ ਆ ਜਾਓ।
Jaspreet, son of Tilak Raj. Keshav, ਚੋਰੀ ਕੋਈ।